ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੀ ਇੱਕ ਬਹੁਤ ਹੀ ਇੰਟਰਸਟਿੰਗ ਸਾਖੀ ਸੁਣਾ ਰਹੀ ਹਾਂ। ਗੁਰੂ ਸਾਹਿਬ ਆਪਣੇ ਘਰ ਵਿੱਚ ਬੈਠੇ ਸੀ ਪਹਿਲੀ ਉਦਾਸੀ ਤੋਂ ਬਾਅਦ, ਤੇ ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ, ਮਾਤਾ ਤ੍ਰਿਪਤਾ ਜੀ ਆਏ ਤੇ ਗੁਰੂ ਜੀ ਕੋਲ ਬੈਠ ਗਏ ਤੇ ਗੁਰੂ ਜੀ ਨੂੰ ਆਖਦੇ ਕਿ ਮੈਂ ਦੇਖਦੀ ਹਾਂ ਤੇਰਾ ਕੰਠ ਹਮੇਸ਼ਾ ਹਿਲਦਾ ਰਹਿੰਦਾ ਹੈ, ਕੀ ਬੋਲਦਾ ਰਹਿੰਦਾ ਹੈ ਤੂੰ? ਗੁਰੂ ਸਾਹਿਬ ਆਖਦੇ, ਮੈਂ ਨਾਮ ਜਪਦਾ ਰਹਿੰਦਾ ਹਾਂ। ਮਾਤਾ ਜੀ ਆਖਦੇ, ਇਹ ਨਾਮ ਜਪ ਕਰਨਾ ਕਿਉਂ ਜ਼ਰੂਰੀ ਹੈ? ਗੁਰੂ ਜੀ ਆਖਦੇ, ਆਖਾਂ ਜੀਵਾਂ ਵਿਸਰੇ ਮਰ ਜਾਉ, ਜਦ ਤੱਕ ਮੈਂ ਰੱਬ ਨੂੰ ਯਾਦ ਰੱਖਦਾ ਹਾਂ, ਮੈਂ ਜੀ ਰਿਹਾ ਹਾਂ। ਅਗਰ ਮੈਂ ਰੱਬ ਨੂੰ ਭੁਲਾ ਦਿੱਤਾ ਤੇ ਮੇਰੀ ਮੌਤ ਹੋ ਜਾਏਗੀ। ਮਾਤਾ ਜੀ ਆਖਦੇ ਕਿ ਇਹ ਨਾਮ ਜਪ ਕਰਨਾ ਕਿਉਂ ਇੰਨਾ ਜ਼ਰੂਰੀ ਹੈ? ਅਸੀਂ ਲੋਕ ਤੇ ਨਹੀਂ ਕਰਦੇ। ਗੁਰੂ ਜੀ ਸਮਝਾਉਂਦੇ ਕਿ ਇਹ ਨਾਮ ਹੀ ਹੈ ਜੋ ਸਾਨੂੰ ਆਤਮਿਕ, ਮਾਨਸਿਕ ਤੇ ਸਰੀਰਕ ਰੋਗਾਂ ਤੋਂ ਦੂਰ ਰੱਖਦਾ ਹੈ, ਹਮੇਸ਼ਾ ਰੱਬ ਵਿੱਚ ਲੀਨ ਰੱਖਦਾ ਹੈ। ਇਹ ਰੱਬ ਤੋਂ ਹੀ ਅਸੀਂ ਸਾਰੇ ਆਏ ਹਾਂ ਤੇ ਰੱਬ ਨੂੰ ਭੁਲਾ ਦੇਣਾ ਇੱਕ ਬਹੁਤ ਵੱਡੀ ਬਿਮਾਰੀ ਦਾ ਸ਼ੁਰੂ ਹੋਣਾ ਹੈ। ਮਾਤਾ ਜੀ ਆਖਦੇ, ਫਿਰ ਅਸੀਂ ਲੋਕ ਸਾਰੇ ਕਿਉਂ ਨਹੀਂ ਇਹ ਨਾਮ ਜਪ ਕਰਦੇ? ਗੁਰੂ ਜੀ ਸਮਾਈਲ ਕਰਦੇ ਤੇ ਕਹਿੰਦੇ, ਆਖਣ ਔਖਾ ਸਾਚਾ ਨਾਉ, ਇਹ ਨਾਮ ਉਚਾਰਨਾ ਹੀ ਬਹੁਤ ਔਖਾ ਹੈ। ਮਾਤਾ ਜੀ ਆਖਦੇ, ਫਿਰ ਤੁਸੀਂ ਜਦ ਉਦਾਸੀਆਂ ਤੇ ਜਾਂਦੇ ਹੋ ਤਾਂ ਕੀ ਕਰਦੇ ਹੋ? ਗੁਰੂ ਜੀ ਕਹਿੰਦੇ, ਮੈਨੂੰ ਰੱਬ ਨੇ ਕੰਮ ਦਿੱਤਾ ਹੈ ਕਿ ਆਪਣੀ ਸਾਰੀ ਲੁਕਾਈ ਨੂੰ ਜਾ ਕੇ ਕਹੋ ਕਿ ਇਹ ਸਾਰਿਆਂ ਨੇ ਨਾਮ ਜਪ ਕਰਨਾ ਹੈ। ਮੈਂ ਇਸੇ ਲਈ 12 ਸਾਲ ਲਾ ਕੇ ਆਇਆ, ਉਦਾਸੀਆਂ ਜਾ ਕੇ ਮੰਦਰਾਂ 'ਚ ਗਿਆ, ਲੋਕਾਂ ਨੂੰ ਮਿਲਿਆ, ਜਿੱਥੇ ਜਿੱਥੇ ਭੀੜ ਇਕੱਠੀ ਸੀ ਉੱਥੇ ਉੱਥੇ ਲੋਕਾਂ ਨਾਲ ਗੱਲ ਕੀਤੀ, ਦੱਸਿਆ ਕਿ ਇਹ ਨਾਮ ਜਪ ਹੀ ਅਸਲੀ ਕੰਮ ਹੈ ਮਨੁੱਖੀ ਜੀਵਨ ਦਾ। ਮਾਤਾ ਜੀ ਸਮਝ ਗਏ ਤੇ ਫਿਰ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਦੇ ਤੇ ਕਹਿੰਦੇ, ਮੈਨੂੰ ਵੀ ਸਹੀ ਰਸਤਾ ਦਿਖਾਈ ਜਾਇਆ ਕਰ ਬੇਟਾ। I hope this gives a clear message to all of us ਕਿ ਨਾਮ ਜਪ ਕਿੰਨਾ ਇੰਪੋਰਟੈਂਟ ਹੈ, ਹਮੇਸ਼ਾ ਤੰਦਰੁਸਤ ਰਹਿਣ ਲਈ, ਹਮੇਸ਼ਾ ਰੱਬ ਦੇ ਨਾਲ ਜੁੜਨ ਵਾਸਤੇ ਹੀ ਇਹ ਸਾਨੂੰ ਜੀਵਨ ਮਿਲਿਆ ਹੈ ਤੇ ਜਿੰਨਾ ਹੋ ਸਕੀਏ ਨਾਮ ਜਪ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।